ਇਸ ਕਰਕੇ ਆਉਣਾ ਸੀ ਆਪਣਾ ਅਸਤੀਫਾ ਕਿੰਨੇ ਐਮਸੀ ਨੇ ਦਿੱਤਾ ਜੀ 12 ਐਮਸੀ ਨੇ ਅਸਤੀਫਾ ਸਾਾਨੂੰ ਆਇਆ ਦੋ ਮਹੀਨੇ ਪਹਿਲਾਂ ਇਹ ਕਾਰਨ ਹੈ ਜਿਹੜਾ ਹੈਗਾ ਅਸਤੀਫਾ ਅਸੀਂ ਡਿਮਾਂਡ ਕਰਦੇ ਸੀਗੇ ਵੀ ਜਿਹੜਾ ਪੱਪੂ ਆ ਤੇ ਸੁਜਾਤਾ ਚਾਵਲਾ ਦਾ ਅਸਤੀਫਾ ਲਿਆ ਜਾਵੇ ਉਹ ਹੁਣ ਨਹੀਂ ਹੁਣ ਤੱਕ ਸਾਨੂੰ ਜਨਤਾ ਕੀਤਾ ਨਹੀਂ ਅਸੀਂ ਇਸ ਕਰਕੇ ਆਇਆ ਆਪਣਾ ਅਸਤੀਫਾ ਪਾਰਟੀ ਦੇ ਨਾਲ ਆ ਗੱਲ ਹੋਈ ਸੀ ਮੰਗ ਕਰੀ ਸੀ ਤਾਂ ਕੀ ਕਹਿੰਦੇ ਵਿਧਾਇਕ ਸਾਹਿਬ ਵਿਧਾਇਕ ਸਾਹਿਬ ਕਹਿੰਦੇ ਨੇ ਵੀ ਮੇਰੇ ਲਵੇ ਆ ਜੀ ਜਨਤਾ ਕੀਤਾ ਨਹੀਂ ਜਿਹੜਾ ਮਨੋ ਮਨੋ ਕੀ ਫਾਇਦਾ ਗੱਲਾਂ ਦਾ ਮਨ ਲੱਜ 12 ਬਜੇ ਦਾ ਮਾਤਾ ਪਾਇਆ ਅੱਜ ਅਸੀਂ ਐਮਐਲਏ ਸਾਹਿਬ ਕੋਲ ਆਏ ਸੀਗੇ ਅੱਜ ਢਾਈ ਮਹੀਨੇ ਬਾਅਦ ਅਸੀਂ ਆ ਕੇ ਹੀ ਪੁੱਛਿਆਗਾ ਵੀ ਐਮਐਲਏ ਸਾਹਿਬ ਅਸਤੀਫਾ ਕਹਿੰਦੇ ਅਸਤੀਫਾ ਮੇਰੇ ਕੋਲ ਹੈ ਅਸੀਂ ਕਿ ਐਮਐਲਏ ਸਾਹਿਬ ਤੁਸੀਂ ਜਨਤਕ ਕਰੋ ਉਹਨੂੰ ਜਨਤਕ ਨਿਕਿਤਤਾ ਇਸ ਕਰਕੇ ਅਸੀਂ ਸਾਰੇ ਐਮਸੀਆਂ ਨੇ ਅੱਜ ਪਾਰਟੀ ਨੂੰ ਅਸਤੀਫਾ ਦਿੱਤਾ ਹੈ ਕਿਹੜੀ ਪਾਰਟੀ ਨੂੰ ਦਿੱਤਾ ਹੈ ਹਮ ਆਦਮੀ ਪਾਰਟੀ ਨੂੰ ਆਪ ਦੇ ਆ ਗਿਆ ਸੀ ਸਾਡਾ ਮੱਲੇ ਦੇ ਸਾਹਿਬ ਨੇ ਸਾਡੀ ਟੀਮ ਨੇ ਅਸਤੀਫਾ ਮੰਗਿਆ ਸੀਗਾ ਜਾਤਾ ਜਾਬਲਾ ਮੈਡਮ ਨਗਰ ਬੁਨ ਸਰਪ੍ਰਦਾਨ ਮੈਡਮ ਤੋਂ ਤੇ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਲੈ ਲਿਆ ਅਸੀਂ ਪਾਸ ਡੇਢ ਮਹੀਨਾ ਵੇਟ ਕੀਤਾ ਤੇ ਨਹੀਂ ਜੰਤਕ ਹੋਇਆ ਤਾਂ ਸਾਡੇ ਵੱਲੋਂ ਅੱਜ ਅਸਤੀਫੇ ਦਿੱਤੇ ਗਏ ਦੇਖੋ 12 ਹਸਲਰਾਂ ਦਿੱਤਾ ਬਾਕੀ ਹੋਰ ਵੀ ਆ ਰਹੇ ਨੇ ਹਾਂ ਕਰੀ ਜਿੰਨੇ ਕਾ ਭੰਡਾ 12 ਕੌਂਸਲਰਾਂ ਦੇ ਅਸਤੀਫਾ ਦੇਣ ਤੋਂ ਤੁਰੰਤ ਨਗਰ ਕੌਂਸਲ ਦੇ ਕਾਨੂੰਨ ਦੇ ਮੁਤਾਬਕ ਲਗਾ ਸਟੈਪ ਕੀ ਹੋਊਗਾ ਦੇਖੋ 12 ਅਸੀਂ ਹੋ ਗਏ ਆ ਦੋ ਤਿੰਨ ਹਜੇ ਹੋਰ ਆ ਜਾਣੇ ਨੇ ਇੱਕ ਦੋ ਦਿਨ ਦੇ ਵਿੱਚ ਉਸ ਤੋਂ ਬਾਅਦ ਫਿਰ ਕਮੇਟੀ ਭੰਗ ਹੋਣੀ ਆ ਜੀ 12 ਨਾਲ ਹੀ ਭੰਗ ਹੁੰਦੀ 12 12 ਨਾਲ ਵੀ ਭੰਗ ਵਾਲੀ ਕੰਮ ਲਾ ਲਓ ਹੁਣ ਤੁਸੀਂ ਇਹ 12 ਵਾਲਾ ਕੰਮ ਆ ਭੰਗ ਵਾਲੀ ਆ ਤੇ ਦੋ ਤਿੰਨ ਅੱਜ ਸ਼ਾਮ ਤੱਕ ਜਾਂ ਸਵੇਰ ਤੱਕ ਹੋਰ ਹੋ ਜਾਣੇ ਨੇ ਇਸ ਦੇ ਨਾਲ ਕਮੇਟੀ ਭੰਗ ਹੋ ਜਾਣੀ ਆ ਜੀ ਕੀ ਪਰਦਾ ਐਜ਼ ਇਹ ਲਾ ਕੀ ਹੁੰਦਾ ਹੁੰਦਾ ਇਹ ਸਿਰਫ ਤਾਂ ਸਿਰਫ ਹੁਣ ਮੀਟਿੰਗ ਜ਼ਰੂਰ ਕਰ ਸਕਦੇ ਨੇ ਕੋਈ ਡਿਵੈਲਪਮੈਂਟ ਦਾ ਮਤਾ ਨਹੀਂ ਪਾਸ ਕਰਦੇ ਕੋਈ ਟੈਂਡਰ ਨਹੀਂ ਲਾ ਸਕਦੇ ਜਦ ਕਿ ਜਦ ਤੱਕ ਇਹ ਕੋਰਮ ਪੂਰਾ ਨਹੀਂ ਹੁੰਦਾ ਤੁਸੀਂ 12 ਕਾਉਂਸਲਰਾਂ ਮਤਲਬ ਕਿ ਉੱਥੇ ਮੀਟਿੰਗ 'ਚ ਨਹੀਂ ਜਾਓਗੇ ਅਸੀਂ 12 ਕਾਉਂਸਲਰ ਮੀਟਿੰਗ 'ਚ ਨਹੀਂ ਜਾਵਾਂਗੇ ਜਦ ਤੱਕ ਅਸੀਂ ਉਸ ਟਾਈਮ ਤੱਕ ਨਹੀਂ ਜਾਵਾਂਗੇ ਜਿਸ ਟਾਈਮ ਤੱਕ ਸਾਡੇ ਅਸਤੀਫੇ ਮਨਜ਼ੂਰ ਨਹੀਂ ਹੁੰਦੇ ਮਗਰ ਤਾਂ ਕਿ ਅਸੀਂ ਉਸ ਪੱਪੂ ਨੂੰ ਕੁਰਸੀ ਦੇ ਦੁਆਰਾ ਬੈਠਣ ਨਹੀਂ ਦੇਵਾਂਗੇ ਜੇ ਸਾਨੂੰ ਸ਼ਹਿਰ ਦੇ ਵਿੱਚ ਕਿਸੇ ਪ੍ਰਕਾਰ ਦਾ ਐਜੀਟੇਸ਼ਨ ਕਰਨਾ ਪਿਆ ਅਸੀਂ ਐਜੀਟੇਸ਼ਨ ਵੀ ਕਰਾਂਗੇ ਨਾਲ ਮੈਂ ਇੱਕ ਸਮੂਹ ਪਾਰਟੀਆਂ ਦੇ ਲੀਡਰ ਸਾਹਿਬਾਨ ਨੂੰ ਵੀ ਬੇਨਤੀ ਕਰੂੰਗਾ ਉਹ ਨਾਪੇ ਸ਼ਹਿਰ ਦੀ ਖੇਤਰੀ ਦੇ ਲਈ ਸਾਡੇ 12 ਕਾਉਂਸਲਰਾਂ ਦਾ ਸਾਹ ਹਜੂਰ ਦੇਣ ਜਵਾਬ ਦੇ ਲੋਕਾਂ 12 ਕਾਉਂਸਲਰਾਂ ਦੇ ਅਸਤੀਫੇ ਦੇਖਾ ਐ ఎమ్మెల్యే ਸਾਹਿਬ ਨੂੰ ਸਮੂਹਿਕ ਤੌਰ ਤੇ ఎమ్మెల్యే ਸਾਹਿਬ ਨੂੰ ਦੇਣਾ ਹੁੰਦਾ ਹੈ ਕਿ ਨਗਰ ਕੌਂਸਲ ਜੀ ਉਹਨੂੰ ਦੇਣਾ ਹੁੰਦਾ ਹੈ ਇਹ ਜਿਹੜਾ ਸਾਡੇ ਨਾਲ ਜਿਹੜੀ ਕਮਿਟਮੈਂਟ ਕੀਤੀ ਸੀ 15 9 ਨੂੰ ਨਾਲ ਹੋ ਜੂਗਾ ਐਮਐਲਏ ਸਾਹਿਬ ਨੇ ਕਮਿਟਮੈਂਟ ਕੀਤੀ ਸੀ ਵੀ ਮੈਂ ਨਗਰ ਕੌਂਸਲ ਪ੍ਰਧਾਨ ਦਾ ਅਸਤੀਫਾ ਮੇਰੇ ਕੋ ਆ ਚੁੱਕਿਆ ਜਿਵੇਂ ਕਿ ਉਹਨਾਂ ਨੇ ਕਿਹਾ ਸੀ ਵੀ ਅਸੀਂ ਉਸ ਟਾਈਮ ਕਿਹਾ ਸੀ ਵੀ ਜੇ ਅਗਰ ਅਸਤੀਫਾ ਨਹੀਂ ਆਉਂਦਾ ਅਸੀਂ ਸਮੂਹਿਕ ਤੌਰ ਤੇ ਅਸਤੀਫੇ ਦੇਵਾਂਗੇ ਐਮਐਲਏ ਸਾਹਿਬ ਅਸੀਂ ਆਪਣਾ ਪ੍ਰਣ ਨਿਭਾਉਂਦੇ ਹੋਏ ਨਾਭਾ ਸ਼ਹਿਰ ਨੂੰ ਜਵਾਬਦੇਹ ਹੁੰਦੇ ਹੋਏ ਅੱਜ ਅਸੀਂ ਐਮਐਲਏ ਸਾਹਿਬ ਨੂੰ ਆਪਣੇ ਸਮੂਹਿਕ ਤੌਰ ਤੇ ਅਸਤੀਫੇ ਦੇ ਦਿੰਦੇ ਨੇ ਜੇ ਕੋਈ ਇਹਨਾਂ ਅਸਤੀਫਿਆਂ ਦੇ ਵਿੱਚ ਕਮੀ ਪੇਸ਼ੀ ਹੋਊਗੀ ਅਸੀਂ ਨਿੱਜੀ ਤੌਰ ਤੇ ਦੁਬਾਰਾ ਵੀ ਜੋ ਵੀ ਕਾਨੂੰਨ ਦੇ ਰਾਹੀਂ ਹੋਊਗਾ ਉਹ ਪੇਸ਼ ਕਰਾਂਗੇ ਚਲੋ ਕੀ ਨਾਮ ਹੈ ਜੀ ਡੇਰਾ ਨੂੰ ਹਰਮੇਸ਼ ਕੁਮਾਰ ਆ ਜੀ ਵਾਰਡ ਨੰਬਰ 17 ਤੋਂ ਮੇਰੇ ਵਾਈਫ ਨੁਮਾਇੰਦਗੀ ਕਰ ਰਹੇ ਨੇ ਠੀਕ ਹੈ ਐਮ ਸੀ ਵੀ ਤੇ ਗੱਲ ਕਰੀ ਅੱਜ ਜੀ ਕੀ ਗੱਲ ਪਹੁੰਚੇ ਹੋ ਐਮ ਐਲ ਏ ਦਫਤਰ ਦੇਖੋ ਜੀ ਸਾਡਾ ਪਿਛਲੇ 2 ਮਹੀਨਿਆਂ ਤੋਂ ਪ੍ਰੋਟੈਸਟ ਚੱਲ ਰਿਹਾ ਸੀਗਾ ਵੀ ਜੋ ਆਪੂ ਪੰਕਜ ਵੱਲੋਂ ਜੋ ਕਾਨੂੰਨੀ ਹਰਕਤ ਕੀਤੀ ਗਈ ਸੀ ਟਰਾਲੀ ਚੋਰੀ ਦੀ ਤਾਂ ਉਸ ਕਰਕੇ ਸਾਡੇ ਐਮ ਸੀ ਭਾਈਚਾਰੇ ਵੱਲੋਂ ਇੱਕ ਕਿਹਾ ਗਿਆ ਸੀ ਵੀ ਆਪਾਂ ਮੇਰ ਸਾਹਿਬ ਨੂੰ ਅਰਜ਼ ਕਰਕੇ ਵੀ ਤਾਂ ਅਸਤੀਫਾ ਲੱਤਾ ਜਾਵੇ ਇਹਦੇ ਵਾਈਸਟੋਕ ਪਰ ਉਹਕ 2 ਮਹੀਨੇ ਦੇ ਕਰੀਬ ਹੋ ਗਏ ਸਾਨੂੰ ਟਾਲਮਟੋਲ ਚੱਲੀ ਜਾ ਰਹੀ ਸੀ ਤਾਂ ਅਖ ਕੇ ਅਸੀਂ ਸਾਡੇ ਐਮਸੀ ਭਰਾ ਹੀ ਜਾਦੇ ਨੇ ਤੁਸੀਂ ਇੱਕ ਮਤਾ ਪਾਇਆ ਸੀ ਬੇਪਰੋਸਗੀ ਦਾ ਹਾਂਜੀ ਉਹ ਬੇਪਰੋਸਗੀ ਦਾ ਮਤਾ ਵੀ ਸਾਨੂੰ ਆਸ਼ਵਾਸਨ ਦਿੱਤਾ ਗਿਆ ਸੀ ਕਿ ਅਸੀਂ ਇਹਦਾ ਅਸਤੀਫਾ ਲੈ ਚੁੱਕੇ ਹਾਂ ਪਰ ਹਾਲੇ ਤੱਕ ਜਨਤਕ ਨਾ ਹੋਣ ਕਰਕੇ ਸਾਡੇ ਐਮਸੀ ਭਾਈ ਜਰ ਵਿੱਚ ਰੋਸ ਸੀਗਾ ਸੋ ਅੱਜ ਅਸੀਂ ਡਿਸਾਈਡ ਕੀਤਾ ਵੀ ਕਿਉਂ ਨਾ ਅਸੀਂ ਆਪ ਹੀ ਅਸਤੀਫਾ ਦੇ ਕੇ ਲੋਕਾਂ ਦੀ ਕਚਹਿਰੀ ਵਿੱਚ ਜਾਵਦੇ ਹੋਈਏ ਬਦੋ ਸਾਹਿਬ ਕੀ ਕਹਿਣਾ ਚਾਹ ਰਹੇ ਆਸੀਂ ਐਮਐਲਏ ਸਾਹਿਬ ਕੋਲ ਮੰਗ ਕੀਤੀ ਸੀ ਕਿ ਅਸਤੀਫੇ ਬਾਰੇ ਤੇ ਰੱਖਤਾ ਉਸੇ ਸਾਡੀ ਅਸਤੋ ਡੇਢ ਮਹੀਨੇ ਪਹਿਲਾਂ ਮੀਟਿੰਗ ਹੋਈ ਸੀ ਐਮਐਲਏ ਸਾਹਿਬ ਕਹਿੰਦੇ ਸੀ ਅਸਤੀਫਾ ਲੈ ਲਾਂਗੇ ਪਰ ਹਾਲੇ ਤੱਕ ਸਾਨੂੰ ਲਾਰੇ ਚ ਰੱਖਿਆ ਗਿਆ ਅਸਤੀਫਾ ਨਹੀਂ ਆਇਆ ਤੇ ਇਸ ਤੋਂ ਇਸ ਲਈ ਅਸੀਂ ਸਾਰੇ 12 13 ਐਮਸੀ ਅਸਤੀਫਾ ਦੇ ਰਹੇ ਹਾਂ ਜਿਹੜੇ ਬਾਕੀ ਬਾਕੀ ਨਹੀਂ ਆਏ ਉਹਨਾਂ ਦਾ ਕੀ ਕਰਾਂ ਬਾਕੀ ਵੀ ਆਜਣਗੇ ਜੀ ਬਾਕੀ ਵੀ ਆਜਣਗੇ ਜੀ ਇੱਕ ਦੋ ਇੱਕ ਸਾਡੇ ਭਰਾ ਬਾਹਰ ਬੈਠਾਗਾ ਠੀਕ ਆ ਉਹ ਚਲੋ ਫਿਕਸ ਕਰ ਦੇਗਾ ਆਪਣਾ ਅਸਤੀਫਾ ਇੱਕ ਸਾਡੇ ਭਰਾ ਸਨੀ ਕੁਮਾਰ ਨੂੰ ਡੇਂਗੂ ਹੋਇਆ ਗਿਆ ਤਾਂ ਉਹਨਾਂ ਦਾ ਫੋਨ ਤੇ ਗੱਲ ਹੋ ਗਈ ਸੀ ਉਹ ਕਹਿੰਦੇ ਸੀ ਆਪਣਾ ਅਸਤੀਫਾ ਤੁਹਾਨੂੰ ਵੈਸੇ ਵੀ ਜਿਹੜਾ ਆਉਂਦੇ ਨੇ ਉਦੋਂ ਬਾਅਦ ਹਾਂ ਜੋ ਕਰਾ ਲਏ ਸੀ ਉਹ ਬਾਅਦ ਦੀ ਗੱਲ ਹੈ ਛੇਂ ਤੋਂ ਓਹੋ ਸਾਹਮਣੇ ਜੀ ਸਾਹਮਣੇ ਇੱਕ ਮਿੰਟ ਦੀ ਸਿੱਖਾਂ ਦਾ ਮੇਰੇ ਕੋਲ ਪਿਆਰ ਨਹੀਂ ਹਰ ਕਲਾਸ ਦਾ ਸੋ ਆਦੀ ਮੀਡੀਆ ਹੈਗਾ ਜੋ ਸਾਥ ਦੇ ਰਿਹਾ ਹੈ ਸਾਥ ਦੇ ਰਿਹਾ ਹੈ ਸਾਥ ਦੇ ਰਿਹਾ ਹੈ ਸਾਥ ਦੇ ਰਿਹਾ ਹੈ ਜਿੰਦਰ ਤੁਸੀਂ ਕਿਵੇਂ ਜਨਾਇਆ ਸੀ ਤੁਸੀਂ ਕਿਵੇਂ ਆਇਆ ਸੀ ਬਸ ਆਪਾਂ ਜਾਣੀ ਸ਼ੁਰੂ ਕਰੀਏ ਹਾਂ ਹਾਂ ਚਲੋ ਕਿੰਨੇ ਕਿੰਨੇ ਐਮਸੀਆਂ ਵੱਲੋਂ ਅਸਤੀਫਾ ਦਿੱਤਾ ਗਿਆ 12 ਐਮਸੀ ਵੱਲੋਂ ਅਸਤੀਫਾ ਦਿੱਤਾ ਗਿਆ ਕੋਈ ਨਹੀਂ ਹੋ ਸਕਦੇ ਐਮਐਲਏ ਸਾਹਿਬ ਵੱਲੋਂ ਕਰੋਸਾ ਤਾਂ ਉਹਨਾਂ ਨੇ ਪਹਿਲਾਂ ਹੀ ਦਿੱਤਾ ਸੀ ਹੁਣ ਵੀ ਕਹਿ ਰਹੇ ਨੇ ਜੀ ਕਿ ਉਹ ਜੋ ਸਜਾਤਾ ਚਾਵਲਾ ਜੀ ਪ੍ਰਧਾਨ ਸੀ ਜੀ ਉਹਨਾਂ ਦਾ ਅਸਤੀਫਾ ਲਿਆ ਜਾਊਗਾ ਜੇ ਉਹਨਾਂ ਦਾ ਅਸਤੀਫਾ ਲੈ ਲੈਂਦੇ ਨੇ ਤਾਂ ਸਾਰੇ ਐਮਸੀ ਸਭਾ ਨਾਲ ਨੇ ਜੀ ਤੇ ਪਾਰਟੀ ਦੇ ਨਾਲ ਹੁਣ ਵੀ ਨੇ ਸਿਰਫ ਕਾਉਂਸਲਰਸ਼ਿਪ ਤੋਂ ਅਸਤੀਫਾ ਦਿੱਤਾ ਜੀ ਤੁਹਾਡੀ ਕੀ ਮੰਗ ਹੈ ਜੀ ਮੰਗ ਤਾਂ ਇੱਕੋ ਹੀ ਹੈ ਜੀ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ ਜਾਵੇ ਆ ਜੋ ਕਮਾਲ ਹੋ ਹਰਦੇ ਪੱਟੀ ਸਾਹਿਬ ਆਇਆ ਮੜਾ ਜੀ ਹਾਂ ਹਾਂਜੀ ਬੋਲੋ ਪੱਟੀ ਜੀ ਅੱਜ ਜਿਵੇਂ ਐਮਐਲਏ ਸਾਹਿਬ ਨੂੰ ਫੇਰ 2.5 ਮਹੀਨਿਆਂ ਤੋਂ ਜਿਵੇਂ ਰੋਜ਼ ਇਕੱਠੇ ਹੁੰਦੇ ਆਏ ਆਂ ਔਰ ਬੇਨਤੀਆਂ ਕਰਦੇ ਆਂ ਅੱਜ ਫੇਰ ਬੇਨਤੀ ਕਰ ਰਿਹਾ ਐਮਐਲਏ ਸਾਹਿਬ ਨੂੰ ਵੀ ਐਮਐਲਏ ਸਾਹਿਬ ਜਿਹੜਾ ਤੁਸੀਂ ਨਗਰ ਕੌਂਸਲ ਪ੍ਰਧਾਨ ਦਾ ਅਸਤੀਫਾ ਲੱਤਿਆ ਜੀ ਉਹਨੂੰ ਜਨਤਾ ਕਿਉਂ ਨਹੀਂ ਕਰਦੇ ਦੇਖੋ ਅਸੀਂ ਬੜੇ ਚਾਵਾਂ ਨਾਲ ਪਾਰਟੀ ਨੂੰ ਜੁਆਇਨ ਕੀਤਾ ਪਾਰਟੀ 'ਚ ਖੜੇ ਆਂ ਪਾਰਟੀ 'ਚ ਅੱਜ ਵੀ ਖੜੇ ਆਂ ਔਰ ਅਸੀਂ ਸੀਐਮ ਸਾਹਿਬ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਦੇ ਆਂ ਵੀ 98 ਦਾ ਜਿਹੜਾ ਹੈਗਾ ਨਗਰ ਕੌਂਸਲ ਦਾ ਬੜਾ ਬੇੜਾ ਘਰ ਕੋਇਆ ਹੋਇਆ ਵਾ ਉਹਨੂੰ ਠੀਕ ਕਰਨ ਲਈ ਅਸੀਂ ਨਗਰ ਕੌਂਸਲ ਪ੍ਰਧਾਨ ਦਾ ਅਸਤੀਫਾ ਮੰਗਿਆ ਸੀਗਾ ਐਮਐਲਏ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਉਹ ਹਾਲੇ ਤੱਕ ਨਹੀਂ ਲਿੱਤਾ ਗਿਆ ਅਸੀਂ ਇਸ ਕਰਕੇ ਆਪਣੀ ਐਮਸੀਸ਼ਿਪ ਤੋਂ ਅਸਤੀਫਾ ਦਿੰਨੇ ਆਂ ਔਰ ਸਾਡੀ ਪਾਰਟੀ ਨਾਲ ਅਸੀਂ ਖੜੇ ਆਂ ਉਹ ਰੋਪਈ ਮੇਰੇ ਪਹਿਲਾਂ ਇੱਕ ਕਟਨਾ ਹੋਈ ਸੀ ਕਿ ਤੇ ਸਾਡੇ ਜਿਹੜੇ ਸੁਯਾਤਾ ਚਾਵਲਾ ਨਾਲ ਦੇ ਪਤੀ ਪੰਕਜ ਪੱਕੂ ਦੇ ਉੱਪਰ ਇਹ ਅਲੀਗੇਸ਼ਨ ਲੱਗਿਆ ਸੀਗਾ ਕਿ ਇਹਨਾਂ ਨੇ ਇੱਕ ਟਰਾਲੀ ਚੋਰੀ ਦੇ ਵਿੱਚ ਇਹਨਾਂ ਦਾ ਹੱਥ ਹੈ ਜਾਂ ਕੁਝ ਨਾ ਕੁਝ ਹੋਇਆ ਤੇ ਉਹਦੇ ਖਿਲਾਫ ਕਿਸਾਨ ਭਰਾਵਾਂ ਨੇ ਧਰਨਾ ਵੀ ਲਾਇਆ ਸੀਗਾ ਤੇ ਉਹਨਾਂ ਦੇ ਉੱਪਰ ਮੈਂ ਆਪ ਚਾਹੇ ਕਿ ਪੰਕਜ ਭਰਾ ਤੇ ਜਿਹੜੇ ਨੇ ਮਨੀਸ਼ ਕੁਮਾਰ ਉਹਨਾਂ ਨਾਲ ਆ ਕੇ ਉਹ ਪਰਚਾ ਜਿਹੜਾ ਕਰਵਾਇਆ ਸੀਗਾ ਚਲੋ ਉਸ ਤੋਂ ਬਾਅਦ ਕੋਰਟ ਦੇ ਵਿੱਚ ਉਹਨਾਂ ਨੇ ਪੇਸ਼ੀ ਲਾਈ ਕੋਰਟ ਨੇ ਉਹਨਾਂ ਨੂੰ ਪੇਸ਼ੀ ਦਿੱਤੀ ਉਹ ਕਾਨੂੰਨ ਦਾ ਕੰਮ ਹੈ ਜੀ ਤੇ ਜੇ ਉਹਨਾਂ ਨੇ ਕੁਝ ਕੀਤਾ ਤਾਂ ਕਾਨੂੰਨ ਉਹਨ ਸਜ਼ਾ ਦੇਊਗਾ ਜੀ ਤਾਂ ਜਿਹੜੇ ਸਾਡੇ ਐਮਸੀ ਭਰਾ ਨੇ ਇਹਨਾਂ ਨੇ ਮੰਗ ਕੀਤੀ ਸੀ ਇਹਦੇ ਵਿੱਚੋਂ ਤਕਰੀਬਨ ਕਿੰਨਾ ਕਾਲੀ ਦਲਦੇਵੀ ਨੇ ਜੀ ਔਰ ਇੱਕ ਦੋ ਕਾਂਗਰਸ ਚੋਂ ਕੱਢੇ ਹੋਏ ਨੇ ਜੀ ਕਿ ਉਹਨਾਂ ਦੇ ਸਾਰਿਆਂ ਦਾ ਲਿਖਤੀ ਰੂਪ ਦੇ ਵਿੱਚ ਐਸ ਵੀ ਤੁਸੀਂ ਇਹਨਾਂ ਦਾ ਅਸਤੀਫਾ ਲਾਓ ਕਿਸਾਨਾਂ ਦੀ ਭਾਵਨਾਵਾਂ ਤੇ ਨਾਬਾ ਦੀ ਭਾਵਨਾਵਾਂ ਦੇਖਦੇ ਹੋਏ ਅਸਤੀਫਾ ਮੇਰੇ ਕੋਲ ਹੈ ਮੈਂ ਮੈਂ ਇਹ ਗੱਲ ਲਈ ਮੈਂ ਗੱਲ ਕਹੀ ਸੀ ਵੀ ਮੇਰੇ ਕੋਲੇ ਅਸਤੀਫਾ ਆ ਗਿਆ ਜੀ ਮੇਰੇ ਕੋਲੇ ਉਹਦਾ ਅਸਤੀਫਾ ਆਲਰੇਡੀ ਹੈ ਠੀਕ ਹੈ ਜੀ ਤੇ ਉਹ ਕਹਿੰਦੇ ਵੀ ਜਾ ਅਸਤੀਫਾ ਲਓ ਜਾਂ ਫਿਰ ਜਿਹੜਾ ਜੀ ਇਹਨਾਂ ਨੂੰ ਜਿਹੜਾ ਸਾਡਾ ਅਸਤੀਫਾ ਜਿਹੜਾ ਉਹ ਮਨਜ਼ੂਰ ਕੀਤਾ ਜਾਵੇ ਉਹਨਾਂ ਨੇ ਮੇਰੇ ਨਾਂ ਤੇ ਤੇ ਲਿਖ ਕੇ ਮੈਨੂੰ ਅੱਜ ਦੇ ਕੇ ਗਏ ਨਹੀਂ ਤੇ ਮੈਂ ਉਹਨਾਂ ਨੂੰ ਸجاتا ਚਾਹਵਲਾ ਤੇ ਪੰਕਜ ਹੋਰੀ ਨੂੰ ਵੱਖਰੀ ਤੌਰ ਤੇ ਗੱਲ ਕਰਨਗੇ ਪਰ ਮੈਂ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਇਹ ਗੱਲ ਹੋਈ ਤਾਂ ਅਸੀਂ ਉਹਨਾਂ ਨੂੰ ਛੁੱਟੀ ਤੇ ਭੇਜਦਾ ਸੀ ਔਰ ਉਹਨਾਂ ਦਾ ਉਸ ਤੋਂ ਬਾਅਦ ਅਸੀਂ ਅਸਤੀਫਾ ਜਿਹੜਾ ਲੈ ਲਿਆ ਸੀ ਕਹਿੰਦਾ ਜਿਆਦਾ ਚਾਹਵਲਾ ਇਹਨਾਂ ਨੇ ਸਿਫਰ ਮਨਜ਼ੂਰ ਕਿਤੇ ਜਾਣਗੇ ਕਿ ਇਹਨਾਂ ਨੇ ਸਿਫਰ ਨਹੀਂ ਇਹਨਾਂ ਨੇ ਵਿੱਚ ਲਿਖਿਆ ਨਾ ਜੀ ਵੀ ਜਦੋਂ ਅਸਤੀਫਾ ਲਓ ਜੇ ਨਹੀਂ ਲੈਂਦੇ ਫਿਰ ਅਸੀਂ ਸਾਡਾ ਸਿਫਰ ਮਿਲਣਾ ਤਿਆਰ ਹੈ ਸਾਡਾ ਫੰਕਸ਼ਨਲਰ ਨੇ ਇਹ ਗੱਲ ਲਿਖੀ ਹੈ ਵੀ ਜਦੋਂ ਸਾਡੇ 11 ਅਕਤੂਬਰ 11 ਅਕਤੂਬਰ ਜਿਹੜਾ ਸجاتا ਚਾਹਵਲਾ ਦਾ ਅਸਤੀਫਾ ਹੈ ਸجاتا ਚਾਹਵਲਾ ਸਿਫਰ ਉਹ ਆਇਆ ਹੈ ਠੀਕ ਹੈ ਜੀ ਇੱਕ ਗੱਲ ਨਿਬੜੀ ਜੀ ਅਸੀਂ ਫਿਰ ਨਗਰ ਕੌਂਸਲ ਚ ਲਾਉਣ ਲਈ ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ ਮੈਡਮ ਜਿਹੜੇ ਨੇ ਸਾਨੀ ਸਾਹਿਬ ਉਹਨਾਂ ਦੇ ਵਾਈਫ ਨੇ ਜਿਹੜੇ ਅਮਰਜੀਤ ਕੌਰ ਜੀ ਜੀ ਉਹਨਾਂ ਨੂੰ ਅਸੀਂ ਜਿਹੜਾ ਜੀ ਕਾਲਤਕਾਰੀ ਪ੍ਰਧਾਨ ਅਸੀਂ ਉਹਨਾਂ ਨੂੰ ਲਾਤਾ ਸੀ ਕਿ ਜਿਨ੍ਹਾਂ ਨੇ ਪਿਛਲੇ 2 ਮਹੀਨੇ ਤੋਂ ਸੇਵਾ ਕਰ ਰਹੀ ਹੈ ਅੱਜ ਅਸੀਂ ਕੀ ਕਰ ਰਹੇ ਹਾਂ ਕਿ ਉਹਨਾਂ ਨੂੰ ਅਸੀਂ ਕਹੇ ਸੀ ਕਿ ਤੁਹਾਡੀ ਸੇਵਾ 2 ਮਹੀਨੇ ਦੀ ਪ੍ਰਵਾਨ ਹੋ ਗਈ ਤੇ ਹੁਣ ਅਸੀਂ ਜਿਹੜੇ ਆਪਣੇ ਖੰਨਾ ਸਾਹਿਬ ਨੇ ਠੀਕ ਹੈ ਜੀ ਮਨਦੀਪ ਸਿੰਘ ਖੰਨਾ ਉਹਨਾਂ ਦੇ بیٹے ਜਿਹੜੇ ਨੇ ਜਸਦੀਪ ਖੰਡਾ ਜਸਦੀਪ ਖੰਡਾ ਉਹਨਾਂ ਨੂੰ ਅਸੀਂ ਉਹ ਮੀਤ ਪ੍ਰਧਾਨ ਸੀਗੇ ਤੇ ਉਹਨਾਂ ਨੂੰ ਅਸੀਂ ਜਿਹੜਾ ਜੀ ਨਗਰ ਕੌਂਸਲ ਨਾਪਾ ਦਾ ਕੰਮ ਜਿਹੜਾ ਹੈ ਜੀ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਅੱਜ ਉਹਨਾਂ ਨੂੰ ਸੌਂਪ ਰਹੇ ਹਾਂ ਔਰ ਮੈਂ ਇੱਕ ਬਿਫਾਸ ਦੋਣਾ ਜੀ ਕਿਉਂਕਿ ਟੈਂਪਰ ਲੱਗ ਰਹੇ ਨੇ ਕੰਮ ਹੋਣ ਵਾਲੇ ਨੇ ਇਲੈਕਸ਼ਨ ਸਾਰਿਆਂ ਦੇ ਜੀ ਖੜੀ ਆ ਤੇ ਕੋਈ ਪੱਖਪਾਤ ਨਹੀਂ ਹੈ ਕੋਈ ਐਮਸੀ ਮੇਰੇ ਨਾਲ ਹੈ ਜਾਂ ਨਹੀਂ ਹੈ ਮੇਰੇ ਮਨ ਚ ਕੋਈ ਇਦਾਂ ਦੀ ਕੋਈ ਵਿਰੋਧ ਨਹੀਂ ਹੈ ਕਿਸੇ ਖਲਾਫ ਕਿ ਸਾਰਿਆਂ ਦੇ ਕੰਮ ਜਿਹੜੇ ਆ ਜੀ ਸਾਰੇ ਨੇ ਕੰਮ ਜਿਹੜੇ ਆ ਉਹ ਬਰਾਬਰ ਕੀਤੇ ਜਾਣਗੇ ਬਾਕੀ ਜਿਹੜਾ ਸਿਫਾ ਮੈਨੂੰ ਦੇ ਕੇ ਗਏ ਨੇ ਉਹਨਾਂ ਦਾ ਇਹ ਸੀ ਵੀ ਜ਼ਿਆਦਾ ਸਿਫਾ ਲਓ ਮੈਂ ਦੁਬਾਰਾ ਫਿਰਕਲੀ ਕਰ ਦੇਣਾ ਉਹ ਸਿਫਾ ਆ ਗਿਆ ਜੀ ਠੀਕ ਹੈ ਜੀ ਵੀ ਜਾਂ ਫਿਰ ਸਿਫਾ ਚਾਵਲਾ ਦਾ ਜਿੰਨਾ ਚੰਤਕ ਕਰੋਗੇ ਹਾਂ ਬਿਲਕੁਲ ਬਿਲਕੁਲ ਮਜੂਰ ਹੋਊਗਾ ਜੀ ਫਿਰ ਉਸ ਸਿਫਾ ਜਿਹੜੇ ਦੇ ਕੇ ਗਏ ਨੇ ਕੀ ਜੀ ਇਹ ਸਿਫਾ ਦੇ ਕੇ ਗਏ ਨੇ ਕਾਉਂਸਲਰ ਨਹੀਂ ਤਾਂ ਗਵਰਨਮੈਂਟ ਦੇ ਦੇਖੋ ਰਾਜਨੀਤੀ ਦੇ ਵਿੱਚ ਕੀ ਹੁੰਦਾ ਜੀ ਮੇਰੀ ਗੱਲ ਸੁਣੋ ਮਤਲਬ ਮੈਂ ਹੁਣ ਮੈਂ ਮੈਨੂੰ ਵੀ 3-3 ਸਾਲ ਹੋ ਗਏ ਐਮਐਲਏ ਬਣਿਆ ਨੂੰ ਇਹਨਾਂ ਦੇ ਵਿੱਚੋਂ ਕਈ ਦੋ-ਦੋ ਤਿੰਨ-ਤਿੰਨ ਚਾਚਾਬ ਠੀਕ ਹੈ ਜੀ ਉਹ ਆਪ ਦੀ ਸਕੀਮ ਲੋਨ ਨੂੰ ਕਹਿੰਦੇ ਸੀ ਕਿ ਸਾਦਾ ਸੀ ਆਪਾਂ ਅੰਦਰ ਖਾਤੇ ਕੋ ਪ੍ਰਧਾਨ ਬਣਾ ਲਾਂਗੇ ਤਾਂ ਇਦਾਂ ਦਾ ਕੁਝ ਨਹੀਂ ਹੁੰਦਾ ਜਦੋਂ ਤੱਕ ਸਰਕਾਰ ਜਿਹੜੀ ਹੈ ਨਾ ਸਰਕਾਰ ਨੇ ਦੇਖਣੀ ਹੈ ਲੋਕਾਂ ਦੀ ਭਾਵਨਾ ਸਰਕਾਰ ਨੇ ਦੇਖਣੀ ਹੈ ਮੇਰੀ ਜ਼ਿੰਮੇਵਾਰੀ ਹੈ ਨਾਪਾ ਤੇ ਲੋਕਾਂ ਦੀ ਭਾਵਨਾ ਦੀ ਕਦਰ ਕਰਨਾ ਅਸੀਂ ਦੇਖਣਾ ਕਿ ਲੋਕਾਂ ਦਾ ਕੰਮ ਕਿਵੇਂ ਅਸੀਂ ਬੈਸਟ ਕਰ ਸਕਦੇ ਹਾਂ ਕਿਵੇਂ ਵਾਰਡਾਂ ਦੇ ਵਿੱਚ ਕੰਮ ਕਰਨਾ ਉਹ ਸਾਰਾ ਉਹ ਉਹ ਦੇਖ ਕੇ ਅਸੀਂ ਆਪਣੀ ਰਣਨੀਤੀ ਦੇ ਮੁਤਾਬਕ ਕੰਮ ਕਰ ਰਹੇ ਹਾਂ ਟੈਂਡਰ ਲੱਗ ਰਹੇ ਨੇ ਤੁਹਾਡੀ ਪਾਰਟੀ ਤੇ ਕਿਉਂ ਸ਼ਾਮਲ ਹੋ ਗਏ 8 9 ਜਿਹੜੇ ਕਾਉਂਸਲਰ ਨੇ ਉਧਰ ਚਲੇ ਗਏ 8 ਨਹੀਂ ਉਹ ਤਾਂ ਕਾਂਦੀਆਂ ਨੂੰ ਲੈ ਕੇ ਗੱਲ ਕਰ ਰਹੇ ਨੇ ਜਿਹੜੇ ਉਹ ਅਸਤੀਫੇ ਵਾਲਿਆਂ ਨਾਲ ਕਿਵੇਂ ਰਲ ਗਏ ਉਹਨਾਂ ਵੱਲੋਂ ਵੀ ਸਤਿਫਾ ਦਿੱਤਾ ਗਿਆ ਕਿਵੇਂ ਆ ਮੰਗ ਲਈ ਪਾਰਟੀ ਦੇ ਕੌਂਸਲਰ ਨਹੀਂ ਉਹ ਉਹ ਕਹਿੰਦੇ ਨਾ ਵੀ ਵੀ ਅਸਤੀਫਾ ਲਿਆ ਜਾਵੇ ਇਹਨਾਂ ਤੇ ਐਲੀਗੇਸ਼ਨ ਲੱਗਿਆ ਜੀ ਉਹ ਐਲੀਗੇਸ਼ਨ ਲੱਗਿਆ ਉਹ ਕੋਰਟ ਚ ਚਲੇਗਾ ਮੈਟਰ ਉਹਨਾਂ ਨੂੰ ਜ਼ਮਾਨਤ ਨਹੀਂ ਮਿਲ ਗਈ ਨਹੀਂ ਮਿਲੀ ਕੋਰਟ ਨੇ ਫੈਸਲਾ ਕਰ ਲਿਆ ਨਹੀਂ ਮਾਨ ਸਾਹਿਬ ਕੋਈ ਸਰਕਾਰ ਦੀ ਗੱਲ ਕਰ ਰਹੇ ਹੋ ਤੁਹਾਡੇ ਆਪਣੇ ਕੌਂਸਲਰ ਨੇ ਆ ਆਦਮੀ ਪਾਰਟੀ ਦੇ ਉਹ ਤੁਹਾਡੇ ਅੰਟੀ ਕਿਵੇਂ ਹੋ ਗਏ ਕਿਵੇਂ ਜਿਵੇਂ ਉਹ ਅਸਤੀਫਾ ਦੇ ਕੇ ਨਹੀਂ ਮੇਰੇ ਆਂਟੀ ਥੋੜਾ ਨਹੀਂ ਉਹ ਤਾਂ ਆ ਗਏ ਦੇ ਕੇ ਨਹੀਂ ਉਹ ਤਾਂ ਕਹਿੰਦੇ ਨੇ ਵੀ ਪਰ ਇਹਦਾ ਪੱਪੂ ਪੰਗਰ ਦੀ ਵਾਈਫ ਦਾ ਅਸਤੀਫਾ ਲਿਆ ਜਾਵੇ ਉਹ ਮੇਰੇ ਕੋਲ ਆ ਕੇ ਗੱਲ ਕਰਦੇ 0.5 ਮਹੀਨੇ ਦਾ ਅਸਤੀਫਾ ਜਿੰਨ ਤੱਕ ਨਹੀਂ ਦਿੱਤਾ ਜੀ ਜੀ ਮੈਂ ਤੁਹਾਨੂੰ ਉਹੀ ਤਾਂ ਕਹ ਦੱਸਣਾ ਟੈਕਨੀਕਲੀ ਕਈ ਗੱਲਾਂ ਹੁੰਦੀਆਂ ਨੇ ਦੇਖਣ ਵਾਲੀਆਂ ਕਈ ਗੱਲਾਂ ਹੁੰਦੀਆਂ ਨੇ ਉਹਦੇ ਮੁਤਾਬਕ ਸਿਸਟਮ ਚੱਲਦਾ ਜੀ ਠੀਕ ਹੈ ਨਾ ਕਾਨੂੰਨ ਦੇ ਮੁਤਾਬਕ ਕਿ ਇਹ ਕਿਸੇ ਤੇ ਬਰਬਰੀ ਗੱਲ ਕਹਿਣ ਨਾਲ ਅੱਜ ਵੀ ਜਿਹੜੇ ਆਏ ਨੇ ਅਸਤੀਫਾ ਦੇਣ ਅਸਤੀਫਾ ਦੇਣ ਜਿਨ੍ਹਾਂ ਵਿੱਚ ਆਪਣੇ ਸਾਡੇ ਗੁਰਸੇਵ ਸਿੰਘ ਕਾਉਂਸਲਰ ਸਾਹਿਬ ਨੇ ਜਾਂ ਪ੍ਰੀਤ ਐਮਸੀ ਸਾਹਿਬ ਨੇ ਤੇ ਜਾਂ ਮੇਰੇ ਖਿਆਲ ਕੋੜ ਤਾਂ ਬਾਕੀ ਕੋਈ ਆਇਆ ਨਹੀਂ ਜੀ ਕਾਉਂਸਲਰ ਆਪ ਤਾਂ ਆਏ ਨਹੀਂ ਉਹਨਾਂ ਦੇ ਉਹਨਾਂ ਦੇ ਉਹਨਾਂ ਦਾ ਪਤੀ ਆਏ ਨੇ ਜਾਂ ਉਹਨਾਂ ਦਾ ਕੋਈ ਬੇਟਾ ਆਇਆ ਜੀ ਆਪ ਤਾਂ ਆਏ ਨਹੀਂ ਕਾਉਂਸਲਰ ਉਹ ਤਾਂ ਆਉਂਦੇ ਨਹੀਂ ਇਹੀ ਤਾਂ ਅਸੀਂ ਗੱਲ ਕਹਿੰਦੇ ਵੀ ਜਿਹੜੇ ਕਾਉਂਸਲਰ ਨੇ ਘਟ ਘਟ ਉਹ ਤਾਂ ਆਉਂ ਨਾ ਮੀਟਿੰਗ ਦੇ ਵਿੱਚ ਉਹ ਤਾਂ ਆਉਂਦੇ ਨੇ ਵੀ ਉਹਨਾਂ ਨੂੰ ਬੁਲਾਓ ਮੀਟਿੰਗ ਦੇ ਵਿੱਚ ਉਹ ਗੱਲਬਾਤ ਕਰਨ ਉਹਨਾਂ ਦੇ ਬਿਹਾਫ ਤੇ ਉਹਨਾਂ ਦਾ ਘਰ ਵਾਲਾ ਗੱਲ ਕਰਦਾ ਜਾਂ ਉਹਨਾਂ ਦਾ ਕੋਈ ਬੱਚਾ ਗੱਲ ਕਰਦਾ ਜਾਂ ਉਹਨਾਂ ਦਾ ਕੋਈ ਭਰਾ ਗੱਲ ਕਰਦਾ ਜੀ ਯਾਰ ਗਲਤ ਕਰਦਾਂ ਠੀਕ ਹੈ